ਜਿੰਨੇ ਵੀ ਮੁੰਡੇ ਨਾ ਫੇਸਬੁੱਕ, YouTube, ਇੰਸਟਾਗਰਾਮ ਚਲਾਉਂਦੇ ਆ, ਤਾਂ ਬਹੁਤ ਸਾਰੀਆਂ ਪ੍ਰੋਬਲਮਾਂ ਜਿਨ੍ਹਾਂ ਨੂੰ ਫੇਸ ਕਰਦੇ ਆ, ਤਾਂ ਉਹਨਾਂ ਪ੍ਰੋਬਲਮਾਂ ਦੇ ਵਿੱਚੋਂ ਪੇਜ ਹੈਕਿੰਗ ਦੀ ਪ੍ਰੋਬਲਮ, ਬੰਦ ਹੋਣ ਦੀ, ਰੀਚ ਡਾਊਨ ਹੋਣ ਦੀ ਕਾਫੀ ਪ੍ਰੋਬਲਮਾਂ ਜਿਹੜੀਆਂ ਆ ਜਾਂਦੀਆਂ, ਜਾਂ ਬਹੁਤ ਤਰ੍ਹਾਂ ਦੀਆਂ ਸਟ੍ਰਾਈਕਾਂ, ਕਾਪੀਰਾਈਟ ਆਉਣ ਦੀਆਂ ਪ੍ਰੋਬਲਮ ਆ ਜਾਂਦੀਆਂ ਜਿਹੜੀਆਂ ਸਾਡੇ ਤੋਂ ਹੱਲ ਨਹੀਂ ਹੁੰਦੀਆਂ, ਸਾਥੋਂ ਵੀ ਨਹੀਂ ਹੁੰਦੀਆਂ ਯਾਰ, ਮਤਲਬ ਕੰਮ ਕਰਦਿਆਂ ਨੂੰ ਚਿਰ ਹੋ ਗਿਆ ਤਾਂ ਵੀ ਨਹੀਂ ਹੁੰਦੀਆਂ। ਤਾਂ ਆਪਣੇ ਕੋਲੇ ਆ ਬੰਦਾ ਮਾਹਰ ਹਰਪ੍ਰੀਤ ਬਾਈ। ਹਰਪ੍ਰੀਤ ਐਪਲ ਡਾਕਟਰ ਦੇ ਨਾਂ ਨਾਲ ਵੀ ਜਾਣਦੇ ਆ, ਪਰ ਮਤਲਬ ਘੈਂਟ ਬੰਦਾ ਹੈ ਜਿਹੜਾ ਡੂੰਘਾਈ ਤੱਕ ਉਤਰਿਆ ਹੋਇਆ, ਡਿਜੀਟਲ ਦਾ ਕੰਮ ਜਾਣਦਾ, ਆਪਾਂ ਇਹ ਕਹਿ ਸਕਦੇ ਹਾਂ। ਜਿੰਨੇ ਮੁੰਡੇ ਫੇਸਬੁੱਕ, YouTube, ਇੰਸਟਾਗਰਾਮ ਚਲਾਉਂਦੇ ਆ ਨਾ, ਉਹਨਾਂ ਦੇ ਕੰਮ ਦੀਆਂ ਗੱਲਾਂ ਆਪਾਂ ਬਾਈ ਤੋਂ ਪੁੱਛਾਂਗੇ, ਜਿਹੜੀਆਂ ਜਿਹੜੀਆਂ ਪ੍ਰੋਬਲਮਾਂ ਆਮ ਇੰਸਟਾਗਰਾਮ, YouTube, ਫੇਸਬੁੱਕ ਚਲਾਉਣ ਵਾਲਿਆਂ ਨੂੰ ਆਉਂਦੀਆਂ, ਉਹਨਾਂ ਦੇ ਕੀ ਹੱਲ ਹੁੰਦੇ ਆ, ਕਿਵੇਂ ਹੱਲ ਹੁੰਦੇ ਆ, ਆਪਾਂ ਸਾਰੀ ਗੱਲਬਾਤ ਕਰਾਂਗੇ। ਬਾਈ ਹਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਤੇ ਆਹ ਬੰਦੇ ਦੀ ਆਪਾਂ ਨਾਲ ਪਾਉਣੀ ਗਵਾਹੀ, ਮਤਲਬ ਇਹਨੂੰ ਗਵਾਹੀ ਤੌਰ ਤੇ ਖੜਾ ਕੀਤਾ ਹੋਇਆ ਬਈ ਕਈ ਵਾਰੀ ਗਵਾਹੀ ਪਾਉਣੀ ਪੈ ਜਾਂਦੀ, ਤੁਹਾਨੂੰ ਪਤਾ ਹੀ ਹੈ।
ਖੜਾ ਕੀਤਾ ਜੀ।
ਮੈਨੂੰ ਨਾ ਸਾਰਿਆਂ ਨੂੰ ਪਹਿਲਾਂ ਇੱਕ ਪ੍ਰੋਬਲਮ ਸਭ ਤੋਂ ਵੱਡੀ ਆਮ ਲੋਕਾਂ ਨੂੰ ਆਉਂਦੀ ਆ ਕਿ ਥੋੜਾ ਜਿਹਾ ਪੇਜ ਚੱਲ ਪੈਂਦਾ, ਨਵਾਂ ਨਵਾਂ ਮੋਨੇਟਾਈਜ਼ ਹੋਇਆ ਹੁੰਦਾ, ਇੱਕ ਮੈਸੇਜ ਜਿਹਾ ਆਉਂਦਾ, ਦੋ ਤਰ੍ਹਾਂ ਦੇ ਮੈਸੇਜ ਆਉਂਦੇ।
ਹਾਂਜੀ ਹਾਂਜੀ
ਇੱਕ ਤਾਂ ਮੈਸੇਜ ਆਉਂਦਾ WhatsApp ਤੇ ਕਿ ਤੁਸੀਂ $700 ਕਮਾ ਲਓਗੇ ਤੇ ਤੁਸੀਂ ਸਾਡੇ ਇੱਥੇ ਸਾਈਨ ਇਨ ਹੋ ਜਾਓ, ਹਨਾ।
ਹਾਂਜੀ। ਸਾਈਨ ਇਨ ਹੋ ਜਾਓ।
ਦੂਸਰਾ ਮੈਸੇਜ ਆਉਂਦਾ ਕਿ ਤੁਹਾਨੂੰ ਜੀ ਕਾਪੀਰਾਈਟ ਆ ਗਿਆ ਜੀ, ਤੁਹਾਡਾ ਟਰਬਲ 'ਚ ਆ ਤੁਹਾਡਾ, ਤੇ ਉਹ ਬੰਦਾ ਲਿੰਕ ਤੇ ਕਲਿੱਕ ਕਰ ਲੈਂਦਾ ਨੋਟੀਫਿਕੇਸ਼ਨ 'ਚ ਤੇ ਪੇਜ ਹੈਕ ਹੋ ਜਾਂਦਾ, ਹੈ ਨਾ ਬਾਈ?
ਹਾਂ। ਹੂੰ। ਹੈਕ ਹੋ ਜਾਂਦਾ। ਹਾਂ, ਹੋ ਜਾਂਦੀ ਹੈ ਵੀਰੇ।
ਐਵੇਂ ਹੋ ਜਾਂਦਾ ਨਾ ਬਾਈ? ਇਹ ਚੀਜ਼ ਦੇ ਕੀ ਹੱਲ ਆ? ਪਹਿਲਾਂ ਤਾਂ ਇਹ ਹੁੰਦਾ ਕਿਵੇਂ ਆ, ਮਤਲਬ ਅਗਲਾ ਕਿਵੇਂ ਪੇਜ ਚੱਕ ਲੈਂਦਾ ਆਪਣਾ, ਲਿੰਕ ਦਾ ਕਲਿੱਕ ਕੀਤੇ ਤੋਂ ਆਪਣਾ ਪੇਜ ਕਿਵੇਂ ਚੱਕਿਆ ਜਾਂਦਾ?
ਨਹੀਂ, ਅਸਲ ਦੇ ਵਿੱਚ ਨਾ ਗੱਲ ਇਹ ਹੁੰਦੀ ਹੈ ਵੀ ਇਹ ਜਿਹੜਾ ਮੈਸੇਜ ਆਇਆ ਵਾ ਕਿ ਅਸਲ ਦੇ ਵਿੱਚ ਸੱਚੀ ਫੇਸਬੁੱਕ ਵੱਲੋਂ ਆਇਆ ਜਾਂ ਫੇਕ ਆਇਆ, ਉਹ ਫੇਸਬੁੱਕ ਦਾ ਸਮਝ ਕੇ ਉਹਦੇ ਤੇ ਕਲਿੱਕ ਕਰ ਪੈਂਦੇ ਆ।
ਹਾਂ, ਕਲਿੱਕ ਕਰ ਲਿਆ, ਸਾਹਮਣੇ ਵਾਲਾ ਬੰਦਾ ਕਿਵੇਂ ਚੱਕ ਲੈਂਦਾ ਆਪਣਾ ਪੇਜ, ਕਿਵੇਂ ਚੱਕ ਲੈਂਦਾ, ਉਹਦੇ ਕੋਲ ਐਕਸੈਸ ਕਿਵੇਂ ਚਲੇ ਜਾਂਦੇ ਆ?
ਵੀਰੇ ਮੈਂ ਦੱਸਦਾ ਤੁਹਾਨੂੰ, ਇਹ 'ਚ ਤਿੰਨ ਚਾਰ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ
ਸਭ ਤੋਂ ਪਹਿਲੀ ਚੀਜ਼ ਜਿਵੇਂ ਤੁਸੀਂ ਦੱਸਿਆ ਬਈ WhatsApp 'ਤੇ ਇੱਕ ਲਿੰਕ ਆ ਗਿਆ, ਉਹਨੇ ਉਹ ਇੱਕ ਐਡਮਿਨ ਲਿੰਕ ਹੁੰਦਾ, ਉਹ ਲਿੰਕ ਫੇਕ ਸਾਈਟਾਂ ਤੋਂ ਵੀ ਜਨਰੇਟ ਹੋ ਜਾਂਦਾ।
ਹੂੰ ਹੂੰ ਹੂੰ
ਉਹ ਐਡਮਿਨ ਲਿੰਕ ਹੁੰਦਾ, ਉਹਦਾ ਮਤਲਬ ਇਹ ਹੁੰਦਾ ਬਈ ਤੁਸੀਂ ਮੈਨੂੰ ਐਡਮਿਨ ਲਾ ਰਹੇ ਹੋ।
ਅੱਛਾ,
ਉਹ ਬੰਦਾ ਉੱਥੇ ਪੈਸਿਆਂ ਦੇ ਲਾਲਚ ਨੂੰ ਕਲਿੱਕ ਕਰਦਾ ਵੀਰੇ, ਉਹ ਡਾਇਰੈਕਟ ਜਾ ਕੇ ਬੰਦਾ ਐਡਮਿਨ ਲੱਗ ਜਾਂਦਾ।
ਹੂੰ ਉਹਨੂੰ ਫੁੱਲ ਐਕਸੈਸ ਦੇ, ਮਤਲਬ ਕਲਿੱਕ।
ਯਾਦ ਆ ਵੀਰੇ ਇੱਕ ਵਾਰੀ ਆਪਾਂ ਜਦੋਂ ਪਹਿਲਾਂ ਮਿਲੇ ਸੀਗੇ ਜੀ, ਤੁਹਾਡਾ ਪੇਜ ਦੇ ਵਿੱਚ ਪ੍ਰੀਤ ਬਾਈ ਦੀ ID ਦੇ ਵਿੱਚ ਤੁਹਾਡਾ ਪੇਜ ਇੱਕ ਅਨਨੋਨ ਆਫੀਸ਼ੀਅਲੀ ਬੰਦਾ ਵੜ ਗਿਆ ਜੀ।
ਦੋ ਬੰਦੇ ਵੜ ਗਏ ਸੀ।
ਦੋ ਬੰਦੇ ਵੜ ਗਏ ਸੀ ਨਾ ਵੀਰੇ।
ਹੂੰ ਹੂੰ
ਉਹ ਰੀਜਨ ਪਤਾ ਕੀ ਹੁੰਦਾ ਵੀਰੇ, ਆਪਣੇ ਫੋਨ ਦੇ ਵਿੱਚ ਕਈ ਐਪ ਇੱਦਾਂ ਦੀਆਂ ਨੇ ਜਿਹੜੀਆਂ ਆਪਣੇ ਫੋਨ ਦਾ ਐਕਸੈਸ ਦੂਜੇ ਬੰਦੇ ਨੂੰ ਦੇ ਦਿੰਦੀਆਂ ਨੇ।
ਹੂੰ ਅੱਛਾ,
ਇੱਦਾਂ ਨਹੀਂ ਹੈਗਾ ਵੀ ਤੁਹਾਡੇ ਕੰਟੈਕਟ ਚਲੇ ਜਾਣਗੇ ਜਾਂ ਤੁਹਾਡਾ ਫੇਸਬੁੱਕ, ਉਹ ਜਿਵੇਂ ਫੇਸਬੁੱਕ ਨਾਲ ਤੁਸੀਂ ਉਹਨਾਂ ਨਾਲ ਜੁੜੇ ਹੋਏ ਹੋ, ਉਹ ਲੈ ਜਾਂਦੇ ਆ ਵੀਰੇ ਆਪਣੇ ਪੇਜ ਤੋਂ ਐਕਸੈਸ।
ਹਾਂ, ਮਤਲਬ ਨਾ ਤੁਹਾਨੂੰ ਕੰਮ ਦੀ ਜਾਣਕਾਰੀ ਇਹ ਵੀ ਕੱਲਾ ਲਿੰਕ ਤੇ ਕਲਿੱਕ ਹੋਣ ਨਾਲ ਹੀ ਪੇਜ ਹੈਕ ਨਹੀਂ ਹੁੰਦੇ। ਬਹੁਤ ਸਾਰੀਆਂ ਐਪਲੀਕੇਸ਼ਨਾਂ ਜਿਹੜੀਆਂ ਅਸੀਂ ਡਾਊਨਲੋਡ ਕਰਦੇ ਹਾਂ, ਜਿਹੜੀਆਂ ਐਪਲੀਕੇਸ਼ਨਾਂ ਅਸਲ ਦੇ ਵਿੱਚ
ਅਨਵਾਂਟਡ ਜੀਆਂ ਕਈ ਵਾਰੀ ਉਹੀ ਕਰ ਲੈਂਦੇ ਆ।
ਹਾਂ ਜਾਂ ਉਹ ਹੀ ਕਰ ਲੈਂਦੇ ਆ। ਤਾਂ ਉਹ ਇੱਕ ਤੁਹਾਨੂੰ ਹੋਰ ਵੀ ਗੱਲ ਦੱਸਦਾ, ਬਹੁਤ ਵਾਰੀ ਨਾ ਤੁਹਾਡੇ ਪੇਜ ਹੈਕ ਕਰਨ ਲਈ ਇਸ ਤਰ੍ਹਾਂ ਦੀ ਫੇਸਬੁੱਕ ਤੇ ਸਪਾਂਸਰ ਲਾ ਕੇ ਐਡ ਪਾਈ ਹੁੰਦੀ ਆ, 5000 ਵਾਲੀ ਚੀਜ਼ 1000 ਕੁ ਚ ਦੇ ਰਿਹਾ ਹੁੰਦਾ ਬੰਦਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਲਿੱਕ ਕਰ ਲੈਂਦੇ ਆ, ਉੱਥੋਂ ਵੀ ਅਗਲਾ ਅਸੈਸ ਲੈ ਜਾਂਦਾ ਹਨਾ ਬਈ।
ਅਨਸੈਸ ਲੈ ਲੈਂਦਾ ਵੀਰੇ ਉਹ 'ਚ। ਹਾਂਜੀ, ਉਹ 'ਚ ਵੀਰੇ ਸਭ ਤੋਂ ਪਹਿਲਾਂ ਇਦਾਂ ਨਹੀਂ ਹੈਗਾ ਵੀ ਜਿਵੇਂ ਤੁਸੀਂ ਉਹ 'ਤੇ ਕਲਿੱਕ ਕਰਤਾ ਤੇ ਉਹਨੇ ਜਾ ਕੇ ਸਿੱਧਾ ਹੀ ਅਨਸੈਸ ਮਾਰ ਲਿਆ, ਉਹ ਤੋਂ ਇੰਨਾ ਇੰਨਾ ਨਹੀਂ ਵੀਰੇ ਹੁੰਦਾ।
ਹੂੰ।
ਉਹ 'ਚ ਕੀ ਹੁੰਦਾ, ਜਦੋਂ ਆਪਾਂ ਉਹ 'ਤੇ ਕਲਿੱਕ ਕਰ ਲੈਂਦੇ ਨਾ, ਆਪਣੇ ਕੁਛ ਨੈਗੇਟਿਵ ਪੁਆਇੰਟ ਹੁੰਦੇ ਨੇ, ਉਹ ਆਪਾਂ ਅਲਾਊ ਕੀਤੇ ਹੁੰਦੇ ਆ, ਉਹ ਬੰਦੇ ਨੂੰ ਚਲੇ ਜਾਂਦੇ ਉਹਦੇ ਕੋਲੇ। ਉਹ ਨੈਗੇਟਿਵ ਪੁਆਇੰਟ 'ਤੇ ਆਪਣਾ ਐਡਮਿਨ ਐਡ ਔਨ 'ਚ ਐਡ ਹੋ ਜਾਂਦਾ ਬੰਦਾ।
ਅੱਛਾ, ਉਹ ਹੋ ਜਾਂਦਾ। ਉਹ ਤਾਂ ਹੋ ਗਿਆ ਪਹਿਲਾ ਪ੍ਰੋਸੈਸ ਕਿ ਸਾਡੀ ਮਤਲਬ ਘੱਟ ਅਵੇਅਰਨੈਸ ਹੋਣ ਦੇ ਕਰਕੇ ਸਾਡਾ ਪੇਜ ਉੱਡ ਗਿਆ।
ਹਾਂਜੀ, ਉਹ ਤੋਂ ਉੱਡ ਗਿਆ ਜੀ।
ਹੁਣ ਅਗਲੀ ਗੱਲ, ਪੇਜ ਲੈ ਗਏ ਉਹ, ਸਾਨੂੰ ਉਹਨਾਂ ਨੇ ਐਡਮਿਨ ਤੋਂ ਹਟਾਤਾ, ਉਸ ਤੋਂ ਬਾਅਦ ਉਹ ਗੰਦੀਆਂ ਮੰਦੀਆਂ ਸਟੋਰੀਆਂ ਪਾਉਣ ਲੱਗ ਜਾਂਦੇ ਆ ਹਨਾ, ਜਿਸ ਤਰ੍ਹਾਂ ਦਾ ਉਹ ਕੰਮ ਕਰਦੇ ਆ, ਪੈਸੇ ਮੰਗਣ ਲੱਗ ਜਾਂਦੇ ਆ।
ਹਾਂ, ਪਾਉਣ ਲੱਗ ਜਾਂਦੇ ਵੀਰੇ, ਪੈਸੇ ਮੰਗਣ ਲੱਗ ਜਾਂਦੇ ਜੀ। ਹਾਂਜੀ
ਤਾਂ ਹਰਪ੍ਰੀਤ, ਉਹ ਪੇਜ ਨੂੰ ਵਾਪਸ ਲਿਆਂਦਾ ਜਾ ਸਕਦਾ?
ਹਾਂਜੀ ਹਾਂਜੀ ਹਾਂਜੀ। ਇੱਕ ਦੋ ਪ੍ਰੋਸੈਸ ਹੁੰਦੇ ਆ ਵੀਰੇ। ਇੱਕ ਤਾਂ ਹੁੰਦਾ 1 ਤੋਂ 30 ਦਿਨਾਂ ਦੇ ਵਿੱਚ ਵਿੱਚ।
ਹੂੰ
ਆਪਣੇ ਕੱਲ੍ਹ ਸੇਵਕ ਬਾਈ ਜੀ ਨੇ ਬਾਈ ਜੀ ਨੂੰ ਭੇਜਿਆ ਸੀ ਇੱਕ, ਉਹਨਾਂ ਦਾ ਮੋਟਰ ਵਾਲਾ ਇੱਕ ਨਾ ਪੇਜ ਸੀਗਾ ਉਹਨਾਂ, ਕੱਲ੍ਹ ਮੈਂ ਵਾਪਸ ਲਿਆ ਕੇ ਦਿੱਤਾ ਵੀਰੇ ਦਾ, ਅਤੇ ਉਹਨੇ ਕੱਲ੍ਹ ਆਪਾਂ ਨੂੰ ਮਿਲਣਾ ਵੀ ਆ ਬਾਈ ਨੇ।
ਹੂੰ ਹੂੰ ਹੂੰ
ਅਤੇ ਉਹ 'ਚ ਕੀ ਹੁੰਦਾ ਵੀਰੇ, 1 ਤੋਂ 30 ਦਿਨ ਦੇ ਵਿੱਚ ਤਾਂ ਆਪਣੇ ਕੋਲੇ ਪੂਰੀ ਅਥੋਰਟੀ ਹੁੰਦੀ ਆ।
ਹੂੰ
ਆਪਾਂ ਫੇਸਬੁੱਕ ਨੂੰ ਇੱਕ ਮੇਲ ਕਰਨੀ ਆ, 24 ਘੰਟੇ 'ਚ ਪੇਜ ਵਾਪਸ।
ਹੂੰ। ਅੱਛਾ,
ਹਾਂਜੀ, ਉਹਨਾਂ ਨੂੰ ਪਤਾ ਵੀ ਇਹਨਾਂ ਦਾ ਯਾਰ ਇਹ ਤਾਂ ਪੁਰਾਣੇ ਐਡਮਿਨ ਨੇ।
ਆ ਕ੍ਰੀਏਟਰ ਹੈ, ਆ ਬੰਦਾ ਚੋਰ ਆ, ਤਾਂ ਫੇਸਬੁੱਕ ਨੂੰ ਤਾਂ ਇਹ ਪਤਾ ਹੈ।
ਹਾਂ, ਸਭ ਪਤਾ, ਸਭ ਪਤਾ ਵੀਰੇ, ਸਭ ਪਤਾ।
ਹੂੰ ਹੂੰ
ਅਗਲਾ ਮੰਨ ਲਓ ਵੀਰੇ ਆਪਣਾ ਪੇਜ, ਮੰਨ ਲਓ ਮੇਰੇ ਕੋਲੇ ਤੁਹਾਡੇ ਪੇਜ ਦਾ ਐਕਸੈਸ ਆ, ਠੀਕ ਹੈ ਜੀ, ਮੈਂ ਤੁਹਾਨੂੰ ਰਿਮੂਵ ਮਾਰਦਾ, ਉਹ ਹੈਕ ਨਹੀਂ ਹੋਇਆ, ਉਹ ਤਾਂ ਆਪਾਂ ਐਕਸੈਸ ਚੱਕਦਾ ਨਾ ਵਿੱਚੋਂ।
ਹੂੰ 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 ਹੂੰ
ਉਹਦੇ 'ਚ ਤੁਸੀਂ ਜੇ ਫੇਸਬੁੱਕ ਨੂੰ ਮੇਲ ਪਾਤੀ, ਉਹਨਾਂ ਨੇ ਉਲਟਾ ਮੇਰੀ ਆਈਡੀ ਬਲੌਕ ਕਰਕੇ ਤੁਹਾਨੂੰ ਪੇਜ ਦੇ ਦੇਣਾ।
ਹੂੰ। ਵੀ ਇਹ ਕ੍ਰੀਏਟਰ ਆ, ਇਹਨੇ ਕ੍ਰੀਏਟ ਕੀਤਾ ਹੋਇਆ।
ਇਹ ਕੀਤਾ ਵੱਧ ਰਹੀ ਆ।
ਕ੍ਰੀਏਟਰ ਦੀ ਪਾਵਰ ਹਮੇਸ਼ਾ ਵੱਧ ਰਹੀ ਆ।
ਕ੍ਰੀਏਟਰ ਮੀਨਸ ਕਿ ਜੇ ਤੁਸੀਂ ਆਪਣੀ ਆਈਡੀ ਆ ਨਾ, ਤੁਹਾਡੀ ਆਈਡੀ ਦੇ ਵਿੱਚ ਹੁਣ ਮੰਨ ਲਓ ਹਰਭੇਜ ਬਾਈ ਦਾ ਪੇਜ ਚੱਲਦਾ, ਇਹ ਮੈਂ ਹੁਣੇ ਬਾਈ ਤੋਂ ਐਕਸੈਸ ਲੈ ਲਿਆ, ਮੈਂ ਪੇਜ ਡਿਲੀਟ ਕਰਦਾ, ਮੈਂ ਕੁਝ ਵੀ ਕਰ ਦੇਵਾਂ, 1 ਮਿੰਟ 'ਚ ਵਾਪਸ ਆ ਜੂ ਪੇਜ।
ਹੂੰ ਹੂੰ ਹੂੰ
24 ਘੰਟੇ 'ਚ ਤੁਹਾਨੂੰ ਫੇਸਬੁੱਕ ਵਾਪਸ ਦੇਊਗਾ ਨਾ। ਇਹਦੇ ਕੋਲੇ ਪਾਵਰ ਆ, ਇਹ ਤਾਂ ਥੱਲੇ ਵਾਲੇ ਸ਼ਾਗਿਰਦ ਨੇ।
ਇੱਥੇ ਇੱਕ ਹੋਰ ਸਮੱਸਿਆ ਆ ਸਕਦੀ ਹੈ, ਬਹੁਤ ਮੁੰਡੇ ਨਾ ਕੀ ਫੋਨ ਲਾਉਣਗੇ, ਬਾਈ ਪੇਜ ਤਾਂ ਮੈਂ ਬਣਿਆ ਬਣਾਇਆ 10,000 ਦਾ ਨਵਾਂ ਲੈ ਲਿਆ,
ਹੂੰ
ਉਹ ਵੀ ਰਾਈਟ ਵੀਰੇ, ਉਹ ਵੀ ਦੱਸਦਾ ਤੁਹਾਨੂੰ,
ਹੂੰ ਹੂੰ
ਉਹ ਮੁੜਾ ਸਕਦੇ ਦੁਬਾਰੇ।
ਉਹ ਮੁੜਾ ਵੀ ਸਕਦੇ ਆ ਵੀਰੇ। ਤੁਸੀਂ ਤਕਰੀਬਨ ਇਹ ਕੇਸਾਂ ਦੇ ਵਿੱਚ ਸੁਣਿਆ ਵੀ ਹੋਣਾ ਵੀ ਉਹ ਪੇਜ ਬਾਈ ਜੀ ਰੀਚ ਡਾਊਨ ਹੋ ਗਈ, ਉਹ ਵਾਪਸ ਲੈ ਗਏ, ਉਹ ਫਿਰ ਹੈਕ ਹੋ ਗਿਆ, ਉਹ ਐਡਮਿਨ ਕਿਸੇ ਹੋਰ ਨੂੰ ਲਾ ਦਿੰਦੇ ਆ।
ਹੂੰ ਹੂੰ।
ਨਾ
ਨਾਲੇ ਸਭ ਤੋਂ ਵੱਡੀ ਚੀਜ਼ ਵੀਰੇ, ਮੇਨ ਪ੍ਰੋਸੈਸ ਇਹ ਹੁੰਦਾ, ਜਿਵੇਂ ਜਿਵੇਂ ਤੁਸੀਂ ਪੇਜ ਦੇ ਨਾਮ ਬਦਲ ਜਾਓਗੇ, ਆਪਣੀ ਪੇਜ ਦੀ ਸਿਕਿਉਰਿਟੀ ਵੀਕ ਹੁੰਦੀ ਜਾਊਗੀ।
ਅੱਛਾ, ਪੇਜਾਂ ਦੇ ਨਾਂ ਨਹੀਂ ਬਦਲਨੇ।
ਇੱਦਾਂ ਨਹੀਂ ਹੈਗਾ ਕਦੇ ਨਹੀਂ ਬਦਲਣੇ ਚਾਹੀਦੇ। ਜਿੰਨਾ ਇੱਕ ਰੱਖਤਾ, ਸਾਲ 'ਚ ਬਦਲ ਲਓ ਇੱਕ, ਇੱਦਾਂ ਨਹੀਂ ਹੈਗਾ ਅੱਜ ਆਪਣਾ ਨਾਮ ਇਹ ਆ ਤੇ ਕੱਲ੍ਹ ਉਹ ਆ।
ਹੂੰ ਹੂੰ।
ਰੀਚ ਆਪਣੇ ਆਪ ਸਿਕਿਉਰਿਟੀ ਡਾਊਨ ਦਊਗਾ ਉਹ।
ਅਗਲਾ ਕਹਿੰਦਾ ਯਾਰ ਇਹ ਨਾਂ ਤਾਂ ਨਹੀਂ ਵਾਇਰਲ ਹੁੰਦਾ, ਆਹ ਨਾਂ ਧਰ ਕੇ ਦੇਖ ਲਓ,
ਵੀ ਇਹ ਬੰਦੇ ਤਾਂ ਕੋਈ ਜ਼ਬਾਨ ਹੀ ਹੈ ਨਹੀਂ।
ਹਾਂ, ਫਿਰ
ਹੈਂ।
ਜੇ ਨਾ ਦੁਕਾਨ ਦਾ ਹੀ ਬਦਲ ਲਿਆ।
ਨਹੀਂ
ਹਾਂ, ਇਹ ਮਤਲਬ ਕਹਿਣ ਤੋਂ ਭਾਵ ਵੀ ਉਹ ਵਾਪਸ ਆ ਜਾਂਦਾ।
ਤੇ ਇਹ ਚੀਜ਼ਾਂ। ਹਾਂਜੀ,
ਸੇਮ ਇੰਸਟਾਗਰਾਮ ਵੀ ਵਾਪਸ ਆ ਜਾਂਦਾ।
ਵਾਪਸ ਆ ਜਾਂਦਾ ਜੀ।
ਵੀ ਜੇ ਇੱਕ ਪ੍ਰੋਬਲਮ ਹੋਰ ਆਉਂਦੀ ਆ, ਹੋਰ ਪ੍ਰੋਬਲਮ ਆਉਂਦੀ ਆ ਕਿ ਜੀ ਸਾਡੀ ਰੀਚ ਡਿੱਗ ਪਈ, ਮਤਲਬ ਇੱਕਦਮ ਵੀਡੀਓ ਮੰਨ ਕੇ ਚਲੋ ਚੱਲਦੀਆਂ ਹੁੰਦੀਆਂ, ਮੰਨ ਲਓ ਮੇਰੀਆਂ ਵੀਡੀਓ ਚੱਲ ਰਹੀਆਂ 5 ਲੱਖ ਵੀਡੀਓ ਪਾਈ ਚੱਲ ਗਈ, 7 ਲੱਖ ਚੱਲ ਗਈ,
ਚੱਲ ਪਿਆ ਜੀ।
ਇੱਕ ਦਿਨ ਕੀ ਹੁੰਦਾ ਕਿ ਵੀਡੀਓ ਪਾਉਂਦੇ ਆ, ਘੰਟੇ ਬਾਅਦ ਦੇਖਦੇ ਆ 1000 ਹੀ ਵਿਊ ਆ, 5 ਘੰਟਿਆਂ ਬਾਅਦ ਦੇਖਦੇ ਆ 1800 ਹੀ ਵਿਊ ਆ।
ਉਹ ਵੀ ਵੀਰੇ, ਉਹ ਵੀ ਤੇ ਮੈਂ ਤੁਹਾਨੂੰ ਪੂਰੀ ਗੱਲ ਦੱਸਦਾ ਕੀ ਆ।
ਹੂੰ
ਇਹ 'ਚ ਤਿੰਨ ਚੀਜ਼ਾਂ ਹੁੰਦੀਆਂ ਨੇ।
ਹੂੰ
ਤੁਹਾਨੂੰ ਪਤਾ ਹੀ ਆਪਣਾ ਜਿਹੜਾ ਪੇਜ ਆ ਉਹ ਫਸਟ ਸੈਸ਼ਨ ਤੇ ਚੱਲ ਰਿਹਾ ਹੁੰਦਾ।
ਹੂੰ
ਫਸਟ ਸੈਸ਼ਨ ਹੁੰਦਾ ਜਿਹੜੇ 1 ਮਿਲੀਅਨ 'ਚ ਹੁੰਦੇ ਆ।
ਹੂੰ
ਸੈਕਿੰਡ ਸੈਸ਼ਨ ਹੁੰਦਾ ਜਿਵੇਂ ਕਿਤੇ 7 ਲੱਖ ਨੇ, 9, ਉਹ ਸੈਕਿੰਡ ਸੈਸ਼ਨ। ਥਰਡ ਸੈਸ਼ਨ ਦੇ ਵਿੱਚ ਤਾਂ ਵੀਰੇ ਉਹ ਕਿਸੇ ਨੂੰ ਦੇਖਦੇ ਹੀ ਨਹੀਂ।
ਹੂੰ
ਹੁਣ ਥਰਡ ਸੈਸ਼ਨ ਵਾਲੇ ਬੰਦੇ ਨੇ ਕੋਈ ਇਦਾਂ ਦੀ ਵੀਡੀਓ ਪਾਤੀ ਕਿ ਤੁਸੀਂ ਵੀ ਪਾਈ ਹੋਈ ਆ, ਮੈਂ ਵੀ ਪਾਈ ਹੋਈ ਆ, ਉਹਦੀ ਵਾਇਰਲ ਕਰ ਦੇਣਗੇ, ਆਪਣੇ ਉੱਤੇ ਡਾਊਨ ਕਰ ਦੇਣਗੇ ਰੀਚ।
ਹੂੰ ਹੂੰ ਅੱਛਾ। ਹੂੰ
ਜਿਵੇਂ ਕਿ ਮੰਨ ਲਓ ਮੇਰਾ ਨਾਮ ਹਰਪ੍ਰੀਤ ਆ, ਮੇਰੇ ਨਾਂ ਤੇ ਵੀਰੇ ਘੱਟੋ ਘੱਟ ਫੇਸਬੁੱਕ ਤੇ ਲੱਖ ਬੰਦਾ ਹੋਊਗਾ।
ਹੂੰ ਹੂੰ
ਹੁਣ ਮੈਂ ਹਰਪ੍ਰੀਤ ਨੇ ਵੀਡੀਓ ਪਾਤੀ, ਮੇਰੇ ਸੇਮ ਕੋਈ ਕਿਸੇ ਹੋਰ ਨੇ ਪਾਈ ਹੋਈ ਆ, ਉਹਦੀ ਅਪ ਕਰ ਦੇਣੀ ਆ, ਥੱਲੇ ਨੂੰ ਡਾਊਨ ਕਰ ਦੇਣਾ।
ਅੱਛਾ।
ਇਹ ਸਾਰਾ ਫੇਸਬੁੱਕ ਦੇ ਹੱਥ 'ਚ ਹੈ, ਇਹ ਬੰਦੇ ਦੇ ਹੱਥ 'ਚ ਨਹੀਂ ਹੈਗਾ। ਹਾਂ, ਇਹ ਹੋ ਸਕਦਾ ਕਿ ਕੋਈ ਵੱਡੇ ਪੇਜਾਂ ਵਾਲੇ ਆਪਾਂ ਨੂੰ ਰਿਪੋਰਟ ਕਰ ਦੇਣ ਆਪਣੀ ਵੀਡੀਓ ਦੀ, ਜਾਂ ਕੁਛ 7-8 ਰਿਪੋਰਟਾਂ ਪਾ ਦੇਣ, ਤਾਂ ਉਹ ਰੀਚ ਆਪਣੀ ਓਬਵੀਅਸਲੀ ਡਾਊਨ ਹੋਊਗੀ ਵੀਰੇ।
ਹੂੰ ਨਹੀਂ, ਰਿਪੋਰਟਾਂ ਪੈ ਗਈਆਂ, ਰੀਚ ਡਾਊਨ ਹੋ ਗਈ, ਤੇ ਉਸ ਤੋਂ ਬਾਅਦ ਉਹ ਉੱਠ ਸਕਦੀ ਹੈ ਰੀਚ?
ਬੂਸਟ ਲਾ ਦਿਓ ਜੀ। ਹਾਂ, ਬੂਸਟ ਲਾ ਦਿਓ 4-5।
ਤੇ ਬੂਸਟ ਮੈਂ ਤਾਂ ਦੇਖਿਆ ਕਈ ਬੂਸਟ ਲਾਈਆਂ।
ਨਹੀਂ, ਇੱਕ ਗੱਲ ਮੈਂ ਸੱਚੀ ਬੂਸਟ ਵਾਲੇ ਸੰਬੰਧ 'ਚ ਵੀ ਇੱਕ ਮੈਂ ਸਵਾਲ ਪੁੱਛਣਾ ਸੀ।
ਸਵਾਲ ਪੁੱਛੋ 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 ਵੀਰੇ।
ਮੇਰਾ ਪਰਸਨਲੀ ਇੱਕ ਮੇਰਾ ਮੰਨਣਾ ਵੀ ਮੈਂ ਜਦੋਂ ਮੈਂ ਬੂਸਟ ਲਾ ਕੇ ਪੋਸਟ ਪਾਉਂਗਾ ਤਾਂ ਫੇਸਬੁੱਕ ਨੂੰ ਪਤਾ ਲੱਗੂਗਾ ਵੀ ਸੁਖਜਿੰਦਰ ਤਾਂ ਕੀ ਕਰਦਾ, ਪੈਸੇ ਪੂਸੇ ਲੈ ਕੇ ਵੀਡੀਓ ਬਣਾਉਂਦਾ, ਉਦੋਂ ਬਾਅਦ ਬੂਸਟ ਲਾ ਕੇ ਪਾ ਦਿੰਦਾ, ਇਹ ਕਰਦਾ, ਇਹ ਹੈਗਾ ਧੰਦੇਬਾਜ਼ ਬੰਦਾ, ਇਹ ਕੰਟੈਂਟ ਕ੍ਰੀਏਟਰ ਨੀਗਾ।
ਹਾਂਜੀ।
ਤਾਂ ਫੇਸਬੁੱਕ ਮੈਨੂੰ ਪੈਸੇ ਹੀ ਮੰਗੂਗੀ ਹਰ ਵਕਤ ਮੈਥੋਂ ਤਾਂ।
ਨਹੀਂ ਨਹੀਂ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸਦਾ ਵੀਰੇ। ਸਭ ਤੋਂ ਪਹਿਲਾਂ ਤਾਂ ਜਿਹੜਾ ਬੂਸਟ ਵਾਲਾ ਸਿਸਟਮ ਆ, ਜਿਹੜਾ ਬੂਸਟ ਵਾਲਾ ਆਪਣਾ ਫੋਨ, ਤੁਸੀਂ ਮੰਨ ਲਓ ਕੋਈ ਵੀ ਪੋਸਟ ਬੂਸਟ ਕਰਦੇ ਹੋ, ਉਹ ਕੁਛ ਪੈਸੇ ਵੀਰੇ ਆਪਾਂ ਉਹਨਾਂ ਨੂੰ ਦੇ ਵੀ ਦੇਵਾਂਗੇ ਤਾਂ ਉਹਨਾਂ ਨਾਲ ਆਪਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ ਗਾ, ਕਿਉਂਕਿ ਬੂਸਟ 2000 ਦੀ ਵੀ ਲੱਗ ਜਾਂਦੀ ਆ, 5000 ਦੀ ਵੀ ਲੱਗ ਜਾਂਦੀ ਆ, 200 ਦੀ ਵੀ ਲਾ ਲੈਂਦੇ ਲੋਕੀ।
ਹੂੰ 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 ਹੂੰ
ਉਹ ਜਦੋਂ ਤੱਕ ਵੀਰੇ ਆਪਾਂ ਉਹਨਾਂ ਤੋਂ ਕਮਾਈ ਖਾ ਰਹੇ ਆ, ਜੇ ਵੀਰੇ ਥੋੜ੍ਹੇ ਜਿਹੇ ਬੂਸਟ ਲਾ ਕੇ ਉਹਨਾਂ ਨੂੰ ਦੇ ਵੀ ਦੇਵਾਂਗੇ ਤਾਂ ਆਪਣੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ।
ਨਹੀਂ, ਆਦਤ ਹੀ ਨਾ ਪੈ ਜੇ ਉਹਨਾਂ ਨੂੰ।
ਨਹੀਂ, ਕਦੇ ਉਹ ਐਂ ਨਾ ਮੰਨਣ ਲੱਗ ਜੇ ਵੀ ਇਹਨੂੰ ਥੱਲੇ ਥੱਲੇ ਹੀ ਰੱਖੋ ਇਹਨੂੰ, ਵੀ ਇਹਨੂੰ ਸੁਖਜਿੰਦਰ ਨੂੰ ਥੱਲੇ ਹੀ ਰੱਖੋ, ਬੂਸਟ ਲਾ ਕੇ ਉੱਪਰ ਆਵੇ।
ਨਹੀਂ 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 ਨਹੀਂ, ਇੱਦਾਂ ਨਹੀਂ, ਨੋ ਨੋ। ਮੰਨ ਲਓ ਮੇਰੀ ਆਈਡੀ ਤੇ 5000 ਫਰੈਂਡ ਨੇ, ਤੁਸੀਂ ਬੂਸਟ ਲਾਤੀ, ਮੈਂ ਆਈਡੀ ਸ਼ੋਅ ਕਰਤੀ, ਮੇਰੇ ਵੀਰੇ ਘੱਟੋ ਘੱਟ 2500 ਫਰੈਂਡਾਂ ਨੂੰ ਜਾਊਗੀ ਤੁਹਾਡੀ ਪੋਸਟ।
ਹੂੰ ਹੂੰ
ਕਈ ਲੋਕੀ ਇੱਦਾਂ ਦੇ ਨੇ ਵੀਰੇ, ਕਈ ਆਈਡੀਆਂ ਦੀ ਰੀਚ ਇੰਨੀ ਡਾਊਨ ਆ, ਉਹ ਬੂਸਟ ਵਾਲੀਆਂ ਪੋਸਟ ਉਹਨਾਂ ਨੂੰ ਦਿਖਦੀਆਂ ਨੇ, ਦੂਸਰੀਆਂ ਵਾਇਰਲ ਦਿਖਦੀਆਂ ਹੀ ਨਹੀਂ।
ਪਤਾ ਨਹੀਂ, ਪਰ ਆਪਾਂ ਕਦੇ ਪ੍ਰੈਕਟੀਕਲ ਨਹੀਂ ਕੀਤਾ।
ਮੈਂ ਪਰ
ਕਰਕੇ ਦੇਖਿਓ ਪ੍ਰੈਕਟੀਕਲ।
ਨਹੀਂ, ਇਹ ਅਸੀਂ ਨਹੀਂ ਕਰਦਾ।
ਪਰ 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 ਨਾ ਹਰਪ੍ਰੀਤ, ਮਤਲਬ ਮੈਂ ਦੇਖੋ ਪੁੱਛਣਾ, ਜੇ ਮੰਨ ਲਓ ਜਿਹੜਾ YouTube ਆ, YouTube ਦਾ ਮੈਂ ਦੇਖਿਆ ਕਿ YouTube ਦੀ ਹੈਕਿੰਗ ਘੱਟ ਆ Facebook ਨਾਲੋਂ, ਪਰ YouTube ਵੀ ਹੈਕ ਹੋ ਜਾਂਦਾ ਜੇ ਲਿੰਕ ਵਗੈਰਾ ਕਲਿੱਕ ਕਰ ਲਵੇ।
ਹਾਂਜੀ, ਹਾਂ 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 ਹਾਂ। ਵੀਰੇ YouTube hack ਹੋਣ ਦਾ ਸਭ ਤੋਂ ਵੱਡੀ ਪਾਵਰ ਪਤਾ ਕੀ ਹੈ ਜੀ?
ਹੂੰ
YouTube hack ਹੋਣ ਦੀ ਆਪਣੀ Gmail ID hack ਹੋ ਜੇ।
ਅੱਛਾ।
ਹਾਂਜੀ, ਜੇ ਆਪਣੀ ਵੀਰੇ ਜੀਮੇਲ ਆਈਡੀ ਹੈਕ ਹੋ ਗਈ ਤਾਂ ਜਿਹੜਾ YouTube ਤੇ ਚੈਨਲ ਬਣਿਆ ਹੋਊਗਾ, ਬੰਦੇ ਨੇ ਚੈਨਲ ਦਾ ਐਕਸੈਸ ਲੈ ਲੈਣਾ।
ਇੱਕ ਗੱਲ ਹੋਰ, ਜੇ YouTube ਮੰਨ ਲਓ ਹੈਕ ਹੋ ਗਿਆ, ਤਾਂ YouTube ਤਾਂ ਡਾਇਰੈਕਟ ਹੀ ਬਣਿਆ ਹੋਇਆ ਆਪਣਾ, ਤਾਂ YouTube ਸੋਹਣਿਆ ਫਿਰ ਉਹ ਕਿਵੇਂ ਵਾਪਸ ਆਊਗਾ?
ਹਾਂਜੀ, ਹਾਂਜੀ, YouTube ਦਾ ਵੀਰੇ ਚੈਨਲ ਵਾਪਸ ਲਿਆਉਣ ਲਈ 60 ਦਿਨ ਦਾ ਪ੍ਰੋਸੈਸ ਆ।
ਅੱਛਾ।
ਉਹ ਐ ਨਹੀਂ ਹੈਗਾ ਵੀ ਫੇਸਬੁੱਕ ਵਾਂਗੂ ਅੱਜ ਪਾਇਆ ਤੇ ਕੱਲ੍ਹ ਵਾਪਸ ਆ ਗਿਆ, ਐ ਨਹੀਂ, ਉਹ 60 ਦਿਨ ਦਾ ਟਾਈਮ ਲੈਂਦੇ ਜੀ।
ਹੂੰ
ਉਹ ਪੂਰੇ ਆਪਣੇ ਪਿੱਛੇ ਵਾਲੇ ਸਾਰੇ IP ਦੇਖਦਾ ਵੀ ਕਿਹੜੀ ਜੀਮੇਲ ਆਈਡੀ ਕਿਹਦੇ ਨਾਲ ਚੇਂਜ ਹੋਈ ਆ।
ਹੂੰ
ਪੂਰਾ ਚੈਨਲ ਦੀ ਰੀਗੇਬਿਲਟੀ ਹੋਣੀ ਚਾਹੀਦੀ। ਜਿਵੇਂ ਚੈਨਲ ਮਿਲੀਅਨ 'ਚ ਹੋਊਗਾ, ਉਹਨੂੰ ਉਨੇ ਦਿਨ ਲਾ ਦੇਣਗੇ, ਚੈਨਲ ਛੋਟਾ ਹੋਊਗਾ, ਉਹਨੂੰ ਉਨੇ ਦਿਨਾਂ 'ਚ ਵਾਪਸ ਦੇ ਦੇਣਗੇ।
ਹੂੰ ਹੂੰ ਪਰ ਵਾਪਸ ਦੇ ਦਿੰਦੇ ਆ?
ਇਹ ਦੇਖਦੇ ਆ ਵੀ ਇਹ ਬੰਦੇ ਦੀ। ਹਾਂ ਹਾਂ,
ਮਤਲਬ ਉਹਦੇ ਦੇ ਹਿਸਾਬ ਨਾਲ ਜੇ ਮਿਲੀਅਨ ਵਾਲਾ ਤਾਂ ਉਸ ਹਿਸਾਬ ਦੀ ਗੱਲਬਾਤ ਉਸ ਲੈਵਲ ਦੀ ਕਰਕੇ।
ਉਸ ਲੈਵਲ ਦੀ ਗੱਲ ਹੋਊਗੀ, ਫਿਰ ਉਹਨੂੰ ਉਨਾ ਟਾਈਮ ਲੱਗ ਜੂਗਾ, ਕਿਉਂਕਿ ਉਹ ਜਿਹੜੇ ਹੈਕਰ ਨੇ, ਕਿਉਂਕਿ ਮਿਲੀਅਨ ਵਾਲਾ ਪੇਜ ਤਾਂ ਵੀਰੇ ਕਿਸੇ ਦਾ ਹੈਕ ਹੁੰਦਾ ਹੀ ਨਹੀਂ, ਤੁਸੀਂ ਸੁਣਿਆ ਵੀ ਨਹੀਂ ਹੋਣਾ।
ਹੂੰ। ਅੱਛਾ, ਉਹਦੀ ਉਨੀ ਸਿਕਿਉਰਿਟੀ ਵਧੀ ਜਾਂਦੀ ਹੈ, ਵਧੀਆ।
ਵਧੀਆ ਹੁੰਦੀ ਹੈ ਜੀ।
ਇੱਕ ਗੱਲ ਹੋਰ ਆ, ਜਿਵੇਂ ਮੰਨ ਲਓ ਵੀ ਸਭ ਤੋਂ ਪਹਿਲੇ ਪ੍ਰੋਸੈਸ 'ਚ ਆ ਜਾਣੇ, ਜਿਹੜਾ ਨਵਾਂ ਯੂਟਿਊਬਰ ਹੁੰਦਾ, ਨਵਾਂ ਯੂਟਿਊਬਰ ਆ, ਉਹਨੂੰ ਪ੍ਰੋਬਲਮ ਪਤਾ ਕੀ ਹੁੰਦੀ ਆ?
ਹਾਂਜੀ, ਨਵਾਂ ਉੱਠਿਆ, ਹਾਂ,
ਸਾਰੇ ਘੰਟੇ ਪੂਰੇ ਕਰਨਾ, ਸਾਰਾ ਕੁਝ ਪੂਰਾ ਕਰਨਾ, ਉਹਦਾ ਪੁੱਤ ਦਾ ਉਹ ਜਿਹੜਾ ਐਡਸੈਂਸ ਜਾਂ ਉਹ ਨਹੀਂ ਘਰੇ ਆਉਂਦਾ।
4000। ਹਾਂਜੀ, ਉਹ
ਮੇਰਾ ਆਪ ਦਾ ਇੱਕ ਚੈਨਲ ਆ, ਉਹਦਾ ਐਡਸੈਂਸ ਤੇਰਾ ਆ ਗਿਆ? ਉਹ ਚਿੱਠੀ ਜੀ, ਹਾਂ ਚਿੱਠੀ ਜੀ ਆ ਗਈ ਤੇਰੀ ਚ?
ਉਹ ਲਿਫਾਫਾ ਜਿਹਾ ਐਡਸਨ ਆ ਗਿਆ।
ਹਾਂ ਆ ਗਿਆ। ਹਿੰਦੀ ਵਾਲੇ ਦਾ ਆ ਗਿਆ ਤੇਰਾ?
ਹਾਂ, ਸਾਰਾ ਓਕੇ ਆ।
ਆ ਗਿਆ। ਉਹ ਕਿਹਨੇ ਲਿਆਂਦਾ?
ਉਹ ਆਪ ਹੀ ਦੇ ਕੇ ਗਿਆ, ਡਾਕੀਆ ਦੇ ਗਿਆ।
ਨਹੀਂ ਆਪਾਂ ਹੀ ਭਰੀ ਸੀ, ਆਪਾਂ ਭਰੇ ਤੋਂ ਹੀ ਆ ਗਿਆ ਆਪਣੇ ਤੋਂ।
ਹਾਂ, ਡਾਕੀਆ ਘਰੇ ਦੇ ਕੇ ਗਿਆ।
ਉਹ ਯਾਰ ਉਹ ਆਉਂਦਾ ਨਹੀਂਗਾ ਯਾਰ ਉਹ।
ਵੀਰੇ ਉਹ ਵੀ ਦੱਸ ਦਿੰਦਾ ਮੈਂ ਕੀ ਆ।
ਹਾਂ
ਹੁਣ
ਕੋਡ ਹੁੰਦਾ ਜਿਹਦੇ ਤੇ।
ਹਾਂ
ਉਹ ਜਿਵੇਂ ਮੰਨ ਲਓ ਆਪਣਾ ਚੈਨਲ ਵਧੀਆ ਗਰੋ ਕਰਦਾ, ਆਪਣੇ ਵਾਚ ਟਾਈਮ ਵੀ ਪੂਰਾ, ਕਈ ਵਾਰੀ ਆਪਣੀ ਜਿਹੜੀ ਉਹ ਈਮੇਲ ਨਹੀਂ ਆਉਂਦੀ ਹੁੰਦੀ, ਹਰਭੇਜ ਵੀਰੇ ਨੂੰ ਵੀ ਮੇਲ ਆਈ ਹੋਊਗੀ, ਉਹ 'ਚ ਫਾਰਮ ਜਿਹਾ ਇੱਕ ਫਿਲ ਜਿਹਾ ਕਰਨਾ ਹੁੰਦਾ।
ਹੂੰ ਹੂੰ
ਉਸ ਤੋਂ ਬਾਅਦ ਦੇਖ ਲੈਂਦੇ ਆ ਵੀ ਬੰਦੇ ਸਹੀ ਆ, ਘਰੇ ਆ ਜਾਂਦਾ ਜੀ।
ਹੂੰ
ਮੈਂ ਨਾ ਫਾਰਮ ਜਿਹਾ
ਉਹ ਜੇ ਮੰਨ ਕੇ ਚੱਲੋ ਕਿਸੇ ਬੰਦੇ ਦਾ ਨਹੀਂ ਆ ਰਿਹਾ, ਤੁਸੀਂ ਹੈਲਪ ਕਰ ਸਕਦੇ ਆ?
ਹਾਂ, ਕਰ ਸਕਦੇ ਆ ਵੀਰੇ, ਸਪੋਰਟ ਟੀਮ ਨੂੰ ਮੇਲ ਪਾ ਦਿਓ ਜੀ। ਹੁਣ ਤਾਂ ਵੀਰੇ ਤੁਸੀਂ ਵੀ ਜਾਣਦੇ ਹੋਵੋਗੇ, ਹੁਣ ਤਾਂ ਫੇਸਬੁੱਕ ਨੇ AI, YouTube ਨੇ AI ਸਾਰੀਆਂ ਹਾਇਰ ਕੀਤੀਆਂ ਹੋਈਆਂ।
ਕੋਈ ਐਂ ਦੱਸੋ, ਕੋਈ ਦਫ਼ਤਰ ਨਹੀਂ ਹੈਗਾ ਯਾਰ ਜਿੱਥੇ ਜਾ ਕੇ ਬੰਦਾ ਆਧਾਰ ਕਾਰਡ ਵਾਲਿਆਂ ਵਾਂਗੂ ਵੀ ਸੁਵਿਧਾ ਕੇਂਦਰ ਵਾਂਗੂ ਜਾ ਖੜੇ?
ਇਹ ਦਫ਼ਤਰ ਹੀ ਆ ਇਹਦੇ ਕੋਲ।
ਨਹੀਂ ਨਹੀਂ, ਇਹ ਹੈਗਾ ਮਤਲਬ ਵੀ ਸਿੱਧਾ ਇੰਡੀਆ 'ਚ ਉਸ ਹਿਸਾਬ ਦੇ ਵੀ ਹੁੰਦੇ ਆ।
ਵੀਰੇ ਦਫ਼ਤਰ ਹੈਗਾ ਬੰਬੇ,
ਹੂੰ
ਅੱਛਾ।
ਤੁਸੀਂ ਨੈਟ ਤੇ ਚੈੱਕ ਵੀ ਕਰ ਸਕਦੇ ਹੋ, ਪਰ ਉੱਥੇ ਇਹ ਦਫ਼ਤਰ ਨਹੀਂ ਹੈਗਾ ਤੁਸੀਂ ਜਾ ਕੇ ਖੜੇ ਹੋ ਜਾਓਗੇ ਵੀ ਮੇਰੀ ਰੀਚ ਘਟ ਗਈ ਜਾਂ ਮੇਰਾ ਫੇਸਬੁੱਕ ਪੇਜ ਹੈਕ ਹੋ ਗਿਆ।
ਹੂੰ
ਹਾਂ।
ਉੱਥੇ ਹੈਗਾ ਜੀ ਐਡਸੈਂਸ, ਜਿਵੇਂ ਆਪਣੇ ਬੂਸਟ ਲੱਗਦੇ ਆ, ਪੈਸੇ ਜਾਂਦੇ ਆ ਨਾ, ਆਪਣੀ ਇੰਡੀਅਨ ਗੌਰਮੈਂਟ ਜਿਹੜੀ ਅਮਰੀਕਾ ਨੂੰ ਟੈਕਸ ਕੱਟ ਕੇ ਪੇਮੈਂਟ ਉੱਧਰ ਪੇ ਕਰਦੀ ਆ।
ਹਾਂ, ਪੁਲਿਸ ਨੂੰ ਫੜਾ ਦੇਣਗੇ। ਹਾਂ ਅੱਛਾ,
ਹਾਂ, ਉਹ ਆਪਣਾ ਦਫ਼ਤਰ ਸਿਰਫ ਇੱਕ ਬੰਬੇ ਦੇ ਵਿੱਚ ਆ ਜਿੱਥੇ ਸਾਰੇ ਇਹ ਹੈਂਡਲ ਕਰਦੇ ਆ।
ਠੀਕ ਆ।
ਜੇ ਕੋਈ ਨੇੜੇ ਹੋ ਚੱਲ ਮੱਥਾ ਮੁੱਥਾ ਹੀ ਟੇਕ ਆਈਏ ਵੀ ਇੰਨੇ ਪੈਸੇ ਬਣਾਉਂਦੇ ਆ ਫੇਸਬੁੱਕ
ਉਹੀ ਤਾਂ ਦੀਵਾਲੀ ਤੇ ਸਾਰਿਆਂ ਨੂੰ ਲੈ ਗਏ ਹਨਾ।
ਇਹ
ਬੰਦਾ ਤੇ ਦੀਵਾ ਹੀ ਧਰਿਆ ਹੁੰਦਾ ਦੀਵਾਲੀ ਵਾਲੇ ਦਿਨ ਵੀ ਯਾਰ ਇੱਥੋਂ ਕਮਾਈ ਕਰਦੇ ਆ,
ਕਮਾਈ ਕਰਦੇ ਆ
ਹਾਂ, ਨਹੀਂ
ਹਨਾ।
ਬਈ, ਹਨਾ?
ਸਹੀ ਆ।
ਹੂੰ
ਹਾਂ ਸਹੀ ਆ, ਪਰ ਦੇਖੋ ਵੀਰੇ ਆਪਾਂ ਨੂੰ 2K factor ਨਾਲ ਨਾ ਆਪਣੇ ਅਕਾਊਂਟ ਸਿਕਿਉਰਿਟੀ ਦੱਸ ਰਿਹਾ, 2K factor ਨਾਲ ਵੀਰੇ ਆਪਣੇ ਅਕਾਊਂਟ ਸਿਕਿਉਰ ਹੋਣੇ ਚਾਹੀਦੇ ਆ ਜੀ।
ਹੂੰ
2K factor security ਜਿਹੜੀ ਉਹ ਤਾਂ
ਹਾਂਜੀ, ਇੱਕ ਵੀਰੇ ਆਪਣੇ ਪੇਜ ਦੇ ਐਡਮਿਨ ਵੱਧ ਤੋਂ ਵੱਧ 3 ਜਾਂ 4 ਬੰਦੇ ਜ਼ਰੂਰ ਹੋਣੇ ਚਾਹੀਦੇ ਆ।
ਯਾਰ ਇੱਕ ਮੁੱਕ ਦੀ ਗੱਲ ਮੈਂ ਤੁਹਾਨੂੰ ਦੱਸਦਾ, ਯਾਰ ਤੁਸੀਂ ਨਾ ਬਾਹਲੇ ਲੋੜ ਚ ਨਾ ਪਾਓ, ਮੈਂ ਇੱਥੋਂ ਬਾਹਲੇ ਸਵਾਲ ਨਹੀਂ ਪੁੱਛੇ ਨੇ। ਜੇ ਤੁਹਾਨੂੰ ਕੋਈ ਡਿੱਕਾ ਫੜਿੱਕਾ ਪੈ ਗਿਆ ਯਾਰ, ਆਪਣਾ ਆਹ YouTube ਤੇ ਫੇਸਬੁੱਕ ਦਾ ਆਹ ਕਿ ਰਾਸ਼ਟਰਪਤੀ ਕਹਿ ਦਈਏ, ਕੀ ਕਹਿ ਦਈਏ, ਛੋਟਾ ਕਰ ਲਗੇ ਪੂਰਾ ਉਹਦਾ ਪ੍ਰਧਾਨ ਮੰਤਰੀ ਕਹਿ ਦਈਏ, ਗਵਰਨਰ ਹੈ ਕਹਿ ਲਓ।
ਇਹ ਤੋਂ ਮੜਾ ਲਾਂਗੇ ਉੱਡ ਗਿਆ ਬਸ ਹੈ ਉਹਦਾ ਹਜੇ ਗਵਰਨਰ ਦੇ ਹਿਸਾਬ ਨਾਲ ਦੇ ਦਿਓ। ਇਹ ਗਵਰਨਰ ਹੀ ਸੇਵਾਵਾਂ ਮਤਲਬ ਹੈਗੀਆਂ ਇਹਦੇ ਕੋਲ।
MLA ਸਾਹਿਬ,
ਨਹੀਂ, MLA ਉਹ ਛੋਟੇ ਲੈਵਲ ਦੇ ਆ, ਗਵਰਨਰ ਆ।
ਨਹੀਂ, ਐਮਐਲਏ ਤਾਂ ਛੋਟਾ ਆ ਗਿਆ, ਗਵਰਨਰ ਸਾਹਿਬ ਖੜੇ ਆਪਣੇ ਇੱਥੇ ਪੰਜਾਬ ਦੇ।
ਹਾਂ, ਨਾਲੇ ਚਰਚਿਤ ਉਹਦਾ ਵਾ ਦਿੱਲੀ 'ਚ ਵੀ ਤੇ ਪੰਜਾਬ 'ਚ ਵੀ।
ਹਾਂ ਹਾਂ, ਤੇ ਗਵਰਨਰ ਸਾਹਿਬ ਖੜੇ ਆ, ਮਤਲਬ ਤੁਸੀਂ ਇਹਦੇ ਕੋਲੇ ਕੋਈ ਵੀ ਸ਼ਿਕਾਇਤ ਲੈ ਕੇ ਆ ਸਕਦੇ, ਬੰਦਾ ਹੱਲ ਕਰਕੇ ਦੇਊਗਾ।
ਫੇਸਬੁੱਕ ਦਾ ਗਵਰਨਰ ਆ।
ਹਾਂ ਬਸ ਇਹ ਠੀਕ ਹੈ ਕਿ ਨਹੀਂ? ਕਿਉਂਕਿ ਸਾਡੇ ਕਈ ਐਂ ਅਹੁਦੇ ਵੰਡਦੇ ਹੁੰਦੇ ਅਸੀਂ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਸਰਪੰਚ, ਸਾਰੇ ਵੰਡਦੇ ਹੁੰਦੇ ਅਸੀਂ ਅਹੁਦੇ ਵੀ ਤੇਰੇ ਵਾਲੇ ਇਹਦੀਆਂ ਸੇਵਾਵਾਂ ਦੇ ਹਿਸਾਬ ਨਾਲ ਇਹਦਾ ਗਵਰਨਰ ਦਾ ਬਣਦਾ ਇਹ।
ਹਾਂ, ਉਹ ਸਾਰੇ। ਹਾਂ ਹਾਂ,
ਇੰਨਾ ਪਿਆਰ ਦੇਣ ਲਈ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।
ਹਾਂ, ਤੇ ਨਾਲੇ ਨੰਬਰ 2 ਤੇ ਤੁਸੀਂ ਯਾਦ ਰੱਖਿਓ, ਡਾਕਟਰ ਐਪਲ ਸਾਰੇ ਜਾਣਦੇ ਆ। ਜੇ ਤੁਹਾਨੂੰ ਆਈਫੋਨ ਨਾਲ ਸੰਬੰਧਿਤ ਕੋਈ ਵੀ ਡਿੱਕਾ ਫੜਿੱਕਾ ਪੈ ਗਿਆ ਨਾ, ਜਾਂ ਆਈਫੋਨ ਤੁਸੀਂ ਸੈਕੰਡ ਹੈਂਡ ਵੀ ਖਰੀਦਣੇ ਆ, ਤਾਂ ਤੁਸੀਂ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਲਿਓ ਸੱਜਣੋ। ਇਹ ਬੰਦਿਆਂ ਕੋਲੇ ਆਈਫੋਨ ਦੇ ਹਰੇਕ ਰੋਗ ਦਾ ਇਲਾਜ ਹੈਗਾ। ਮਤਲਬ ਕੋਈ ਲੌਕ ਹੋਇਆ ਹੋਵੇ, ਉਹਦੇ ਵਿੱਚ ਡਾਟਾ ਫਸਿਆ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਆਈਫੋਨ ਨਾਲ ਸੰਬੰਧਿਤ ਬਾਈ ਹੁਣਾਂ ਨੂੰ, ਆਈਪੈਡ, ਆਈਫੋਨ ਨਾਲ ਸੰਬੰਧਿਤ, ਬਾਕੀ ਪੁਰਾਣੇ ਆਈਫੋਨ, ਪੁਰਾਣੇ ਕੰਪਿਊਟਰ, ਲੈਪਟਾਪ, ਜਿਹੜੀ ਚੀਜ਼ ਚਾਹੀਦੀ ਹੈ ਬਾਈ ਦਾ ਨੰਬਰ ਡਾਇਲ ਕਰ ਲਿਓ।
ਤੇ ਆਈਫੋਨ ਦਾ ਸੁਪਨਾ ਪੂਰਾ ਕਰਕੇ ਵੀ ਤੋਰ ਦਿੰਦੇ, ਜੇ ਲੱਗਦਾ ਨਾ ਵੀ ਘੱਟ ਜੇ ਵਾਲਾ ਯਾਰ ਲੈਣਾ ਸੀ ਯਾਰ, ਆਹ ਹੋ ਜਾਂਦਾ ਉਹ ਹੱਲ ਜਿਹਾ ਵੀ ਕਰਕੇ।
ਉਹ ਮਤਲਬ ਬੰਦੇ ਦੀ ਬੰਦਾ ਕੌਂਦਾ ਦੇਖ ਕੇ ਕਰ ਲੈਂਦੇ ਆ ਹਿਸਾਬ ਕਿਤਾਬ ਯਾਰ, ਘੈਂਟ ਬੰਦੇ ਆ।
ਹਾਂ, ਧੰਨਵਾਦ।